ਹੋ ਗਿਆ। ਅੱਜ ਤਰੀਕ ਹੈਗੀ ਆ ਦਸ ਮਿੱਤਰੋ, ਦਸ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਸੋ ਅੱਜ ਮਲੇਸ਼ੀਆ ਦਾ ਮੌਸਮ ਯਾਨੀ ਕਿ ਥੋੜਾ ਠੰਡਾ ਹੈ, ਸਵੇਰ ਤੜਕੇ ਤੋਂ ਮੀਂਹ ਪੈਣ ਦਿਆ। ਪੂਰੇ ਮਲੇਸ਼ੀਆ ਦਾ ਪਤਾ ਨਹੀਂ, ਆਪਣੇ ਲਾਗੇ ਬੰਨੇ ਦੇ ਤੀਹ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਮੌਸਮ ਠੰਡਾ ਅੱਜ। ਮੌਸਮ ਭਾਵੇਂ ਠੰਡਾ ਹੋਵੇ, ਮੁੜਕਾ ਭਰਾ ਤਾਂ ਵੀ ਆ ਹੀ ਜਾਂਦਾ। ਮੂੰਹ ਤੁਸੀਂ ਦੇਖ ਸਕਦੇ ਭਰਾ ਭਰਿਆ ਪਿਆ ਮੁੜਕੇ ਨਾਲ। ਆਪਾਂ ਨੂੰ ਐ ਲੱਗਾ ਜਿਵੇਂ ਮੀਂਹ ਮੂੰਹ ਆਊਗਾ, ਆਪਾਂ ਉਹਦਾ ਰੇਨਕੋਟ ਲੈ ਕੇ ਆਂਦਾ ਸੀ, ਪਰ ਮੀਂਹ ਆਇਆ ਨਹੀਂ, ਚੰਗੇ ਰਹੇ। ਕਿਉਂਕਿ ਮੇਰਾ ਵੀਰ ਜਿਹੜੇ ਆਪਾਂ ਪੱਠੇ ਵੱਢਦੇ ਪਏ ਨਾ ਅੱਜ, ਬੜੀ ਯਾਨੀ ਕਿ ਖਤਰਨਾਕ ਜਿਹੀ ਜਗ੍ਹਾ ਇੱਥੇ ਕਿ ਇੱਥੇ ਭਰਾ ਤੁਸੀਂ ਦੇਖ ਲਓ ਵੀਰੇ, ਸੂਰਜ ਦੇ ਇੱਥੋਂ ਤੱਕ ਹਲੇ ਰੋਸ਼ਨੀ ਨਹੀਂ ਪਹੁੰਚੀ ਗਈ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਭਰਾ, ਥੱਲੇ ਯਾਨੀ ਕਿ ਨਾ ਜਗ੍ਹਾ ਸਾਰੀ ਗਿੱਲੀ ਆ, ਯਾਨੀ ਕਿ ਪਤਾ ਨਹੀਂ ਕਿੱਥੇ ਸੂਰਜ ਦੀ ਐਂ ਲੱਗਦਾ ਰੋਸ਼ਨੀ ਪਹੁੰਚਦੀ ਨਹੀਂ, ਹਨੇਰਾ ਹਨੇਰਾ ਜਿਹਾ ਬੜਾ ਲੱਗਦਾ ਅੱਗੇ। ਸੋ ਉੱਤੇ ਉੱਤੇ ਉਹਦਾ ਹਰੇ ਪੱਠੇ, ਥੱਲੇ ਉਹਦਾ ਗਲੇ ਪਏ ਆ, ਠੀਕ ਹੈ। ਸੋ ਧਰਤੀ ਭਰਾ ਬੜੀ ਗਿੱਲੀ ਹੋਈ ਪਈ ਹੈ ਕਿ ਥੱਲਿਓਂ। ਚਲੋ ਤਿੰਨ ਪੰਡਾਂ ਆਪਾਂ ਵੱਢ ਲਈਆਂ, ਜਾਂ ਦੋ ਪੰਡਾਂ ਇੱਧਰ ਪਈਆਂ, ਇੱਕ ਪੰਡ ਆਪਾਂ ਇੱਥੇ ਵੱਢੀ ਆ ਤੇ ਉੱਪਰ ਹੁਣ ਜਾਂਦੇ ਆ, ਠੀਕ ਹੈ। ਇੱਥੇ ਆਪਾਂ ਲੈ ਗਏ ਨੇ ਪੱਠੇ ਤੇ ਉਸ ਤੋਂ ਬਾਅਦ ਫਿਰ ਇੱਕ ਪੰਡ ਹਲੇ ਉੱਥੇ ਵੱਢਾਂਗੇ। ਉੱਥੇ ਯਾਨੀ ਕਿ ਉੱਤੇ ਰਾਹ ਜੇ ਤੇ ਤੁਹਾਨੂੰ ਦਿਖਾ ਦੇਣਾ ਮੈਂ। ਇੱਥੇ ਹੈਗੇ ਪੱਠੇ ਦੇ, ਮੈਂ ਕਿਹਾ ਚੱਲ ਇਹੀ ਵੱਢ ਲੈਂਦੇ ਆ। ਮੁੜਕੋ ਮੁੜਕੀ ਹੋ ਗਏ ਭਰਾ, ਚਲੋ ਮਿੰਟੋ ਮਿੰਟ ਲੈ ਕੇ ਜਾਂਦੇ ਆ, ਠੀਕ ਹੈ। ਮੌਸਮ ਬੜਾ ਘੈਂਟ ਬਣਿਆ ਪਿਆ, ਦਿਲ ਖੁਸ਼ ਹੋ ਗਿਆ ਭਰਾ ਅੱਜ ਪੱਠੇ ਵੱਢ ਕੇ। ਲਓ ਵੀ ਮਿੱਤਰੋ, ਤਿੰਨੇ ਦੀਆਂ ਤਿੰਨੇ ਪੰਡਾਂ ਚੜਾ ਛੱਡੀਆਂ, ਦੋ ਇਧਰੋਂ ਇੱਕ ਇਧਰਲੀ ਸਾਈਡ ਤੋਂ। ਤੇ ਹੁਣ ਜਾਂਦੇ ਆ ਮੇਰਾ ਵੀਰ ਉੱਤੇ। ਬਾਕੀ ਰਾਹ ਤੁਸੀਂ ਦੇਖ ਲਿਓ ਭਰਾ, ਲੰਮਾ ਉਦਾਂ ਥੋੜਾ ਜਿਹਾ। ਅੱਜ ਹਲੇ ਫਿਰ ਵੀ ਲਾਗੇ ਇੱਥੇ ਵੱਢਦੇ ਪਏ, ਨਹੀਂ ਤੇ ਇੱਥੋਂ ਇੱਧਰਲੀ ਸਾਈਡ ਤੋਂ ਵੱਢੀ ਦੇ, ਠੀਕ ਹੈ। ਇੱਥੋਂ ਭਰਾ ਚੁੱਕ ਕੇ ਐਂ ਘੁੰਮ ਕੇ ਇੱਧਰਲੀ ਸਾਈਡ ਤੇ ਆਈਦਾ। ਅੱਜ ਹਲੇ ਫਿਰ ਇੱਥੋਂ ਲਾਗੇ ਲੈ ਗਏ, ਠੀਕ ਹੈ। ਤੇ ਪਾਣੀ ਤੁਸੀਂ ਦੇਖ ਲਓ ਭਰਾ, ਅੱਜ ਠੰਡਾ ਬੋਤਲ ਹੋਣ ਕਰਕੇ ਪਾਣੀ ਵਾਲੀ ਬੋਤਲ ਮਸਾਂ ਸੌ ਐਮ ਐਲ ਹੀ ਪੀਤਾ ਹੋਣਾ ਕਿ ਉੱਦਾਂ ਭਰਾ ਨਹੀਂ ਦੋ ਲੀਟਰ ਪੀ ਜਾਈਦਾ ਘੰਟੇ ਕੁ ਦੇ ਵਿੱਚ। ਸੋ ਠੰਡੇ ਕਰਕੇ ਭਰਾ ਅੱਜ ਬਚਾਅ ਹੋ ਗਿਆ। ਤੁਸੀਂ ਦੇਖ ਲਓ ਭਰਾ, ਇੱਥੇ ਪੱਠੇ ਏਡੇ ਖਤਰਨਾਕ, ਭਾਰ ਚੁੱਕ ਕੇ ਮਸਾਂ ਚੱਕੀ ਦਾ ਗੇ। ਬਾਕੀ ਭਰਾ ਧੌਣ ਤੇ ਕੰਡ ਬੜੀ ਲੜਦੀ ਪਈ, ਧੌਣ ਛਿੱਲੀ ਗਈ, ਮੂੰਹ ਮੁੜਕੋ ਮੁੜਕੀ ਹੋ ਗਿਆ। ਆਹ ਜਿਹੜਾ ਤੁਹਾਨੂੰ ਪਹਾੜ ਕਹਿੰਦਾ ਨਾ, ਠੀਕ ਹੈ, ਨਿੱਕਾ ਜਿਹਾ ਹੈਗਾ, ਪੰਦਰਾਂ ਵੀਹ ਫੁੱਟੇ ਚੜ੍ਹਦੇ ਆ। ਆਹ ਉੱਪਰ ਆ ਰੋਡ ਤੇ ਉਧਰਲੀ ਸਾਈਡ ਤੋਂ ਚੱਕ ਕੇ ਲਈਦੇ ਪੱਠੇ। ਸੋ ਹੁਣ ਆਹ ਚੜ੍ਹਦੇ। ਆ ਪੱਠੇ ਲਾਤੇ ਗੱਡੀ ਤੇ, ਹੁਣ ਜਾਂਦੇ ਆ ਘਰੇ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।